ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਸਾਹਿਬ ਦੇ ਉਪਰਾਲੇ ਸਦਕਾ ਅਸਾਮ ਦੀ ਧਰਤੀ ਤੋਂ ਫੋੜੀ ਸਾਹਿਬ ਤੋਂ ਨਗਰ ਕੀਰਤਨ ਚੱਲ ਕੇ ਰਾਤ ਗੁਰਦੁਆਰਾ ਡੇਰਾ ਬਾਬਾ ਆਜਾਪਾਲ ਸਿੰਘ ਦੀ ਨਾਬਾ ਘੋੜਿਆਂ ਵਾਲੇ ਦੇ ਪੂਰੇ ਤਰਸਥਾਨ ਤੇ ਪਹੁੰਚਿਆ ਸੀ ਔਰ ਅੱਜ ਥੋੜੇ ਸਮੇਂ ਬਾਅਦ ਇਥੇ ਰੌਣਕੀ ਹੋਣੀ ਹੈ ਪਟਿਆਲੇ ਨੂੰ ਔਰ ਸਤਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਔਰ ਉਹਨਾਂ ਦੇ ਪਿਆਰੇ ਸਿੱਖ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਤੇ ਦਸਵੇਂ ਪਾਤਸ਼ਾਹ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ 350 ਸਾਲਾ ਗੁਰਤਾ ਗਦੀ ਦਿਵਸ ਨੂੰ ਸਮਰਪਿਤ ਇਹ ਜੋ ਨਗਰ ਕੀਰਤਨ ਹੈ ਸਮੁੱਚੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਹੁੰਦਾ ਹੋਇਆ ਪੰਜਾਬ ਦੀ ਧਰਤੀ ਤੇ ਕਾਫੀ ਦਿਨਾਂ ਤੋਂ ਪਹੁੰਚੇ ਔਰ ਰਾਜੇ ਤੋਂ ਚੱਲ ਕੇ ਪਟਿਆਲਾ ਦੀ ਦੁਰਦੁਆਰਾ ਦੂਖਨਵਾਰ ਸਭ ਪਹੁੰਚਣਾ ਮੈਂ ਸਮੂਚੀ ਸੰਗਤਾਂ ਨੂੰ ਬੇਨਤੀ ਕਰਦਾ ਇਹ ਆਪਣੇ ਜੀਵਨ ਦੇ ਵਿੱਚ ਇਹ ਸ਼ਤਾਬਦੀ ਆਈ ਹੈ ਔਰ ਇਥੋਂ ਆਪਾਂ ਆਪਣੇ ਮਨਾਂ ਦੇ ਵਿੱਚ ਇਹ ਧਾਰਨ ਕਰਕੇ ਜਾਣਾ ਹੈ ਕਿ ਅਸੀਂ ਸਾਰਿਆਂ ਨੇ ਪੰਜ ਕਕਾਰਾਂ ਦੇ ਧਾਰਨੀ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜ ਕੇ ਸਿੱਖੀ ਦੀ ਚੜ੍ਹਦੀ ਕਲਾ ਕਰਨ ਵੱਲ ਜੋ ਉਪਰਾਲੇ ਨੇ ਉਹ ਕਰਨੇ ਨੇ ਅੱਜ ਇਥੇ ਬਹੁਤ ਸਾਰੀ ਸੰਗਤਾਂ ਜੋ ਨੇ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਨੇ ਮੈਂ ਸਾਰੀਆਂ ਸੰਗਤਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ तहे ਦਿਲੋਂ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧਰਮ ਪ੍ਰਚਾਰ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਪਿਛਲੇ ਪਿਛਲੇ ਲਗਭਗ 2 ਮਹੀਨਿਆਂ ਤੋਂ ਆਸਾਮ ਦੀ ਧਰਤੀ ਤੋਂ ਗੁਰਦੁਆਰਾ ਧੋਬੜੀ ਸਾਹਿਬ ਤੋਂ ਇੱਕ ਵਿਸਾਲ ਨਗਰ ਕੀਰਤਨ ਤਨਤਨ ਚ ਗੁਰ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾਂ ਸਿੱਧੀ ਨੂੰ ਸਮਰਪਿਤ ਅਤੇ ਨਾਲ ਹੀ ਭਾਈ ਸਤੀਦਾਸ ਭਾਈ ਮਤੀ ਦਾ ਭਾਈ ਦਿਆਲਾ ਜੀ ਅਤੇ ਨਾਲ ਹੀ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਢੇ 300 ਸਾਲਾਂ ਬਿਰਹਾ ਦੇ ਨੂੰ ਸਮਰਪਿਤ ਇਹ ਨਗਰ ਕੀਰਤਨ ਪਿਛਲੇ ਲਗਭਗ 2 ਮਹੀਨਿਆਂ ਤੋਂ ਹੁੰਦਾ ਹੋਇਆ ਅੱਜ ਗੁਰਦੁਆਰਾ ਡੇਰਾ ਬਾਬਾ ਅਜੀਪਾਲ ਸਿੰਘ ਨਾਭਾ ਵਿਖੇ ਪਹੁੰਚਿਆ ਰਾਤ ਤੇ ਹੁਣ ਇੱਥੋਂ ਸਵੇਰੇ ਇਹ ਨਗਰ ਕੀਰਤਨ ਪੰਜ ਪਿਆਰਾਂ ਦੀ ਅਗਵਾਈ ਦੇ ਵਿੱਚ ਧੰਤਾਨ ਸ੍ਰੀ ਗੁਰਗਾਸਾ ਦੀ ਸਾਤਰ ਸਾਇਆ ਹੇਟ ਇਹ ਵਿਸਾਲ ਨਗਰ ਕੀਰਤਨ ਪੋਰਤਰਾ ਢੀਣਾ ਬਾਬਾ ਅਜੇਪਾਲ ਨਾਬਾ ਤੋਂ ਆਰੰਭ ਹੁੰਦਾ ਹੋਇਆ ਜੀ ਨਾਗਰ ਕੀਰਤਨ ਸਜਾਇਆ ਗਿਆ ਸ਼ਾਮ ਤੋਂ ਸੰਗਤਾਂ ਦੇ ਵਿੱਚ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਸ਼ਾਹ ਕਿਉਂਕਿ ਗੁਰੂ ਸਾਹਿਬ ਜੀ ਇਹ ਹਦੇਸ਼ ਲੈ ਕੇ ਗਏ ਨੇ ਵੀ ਸਾਰੇ ਧਰਮ ਇੱਕ ਨੇ ਕਿਸੇ ਦੇ ਵਿੱਚ ਕੋਈ ਪੱਖਪਾਤ ਨਹੀਂ ਬਹੁਤ ਹੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ 90 ਦੇ ਸੰਗਤਾਂ ਦੇ ਵਿੱਚ ਕਿਹ ਸੰਗਤਾਂ ਤੇ ਅੱਜ ਪੂਰੀ ਸਰਦਾਰ ਤੇ ਸਤਕਾਰ ਨਾਲ ਸਤ ਗੁਰੂ ਦਾ ਤੇ ਉਹਨਾਂ ਦੇ ਪਿਆਰੇ ਸਿੱਖ ਭਾਈ ਮਤੀ ਦਾ ਅੱਜ ਭਾਈ ਸਤੀ ਦਾ ਅੱਜ ਭਾਈ ਚਾ ਦਾ ਜੀ ਸ਼ਹੀਦੀ ਸ਼ਟਾਫ ਦੀ ਹੈ ਪੂਰੀ ਸ਼ਰਧਾ ਤੇ ਸਤਿਕਾਰ ਨਾਲ ਮਨਾ ਰਹੀ ਹੈ ਕਿ ਅੱਜ ਬਹੁਤ ਵੱਡਾ ਪਛਾਣ ਨਾਭੇ ਧਰਤੀ ਤੇ ਕਾਢੇ ਧਰਤੀ ਦੇ ਭਾਗ ਲਾਇਏ ਨੇ ਸਤਿਗੁਰਾਂ ਨੇ ਅਤੇ ਇੱਥੋਂ ਜੋ ਅਗਰ ਕੀਰਤਨ ਰਵਾਨਿਕ ਹੋ ਰਿਹਾ ਹੈ ਉਹ ਵੀ ਪੂਰੀ ਸ਼ਰਧਾ ਤੇ ਸਤਿਕਾਰ ਨਾਲ ਨੂੰ ਰਵਾਨਗੀ ਕਰ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਇਹ ਤੇ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਅੱਜ ਨਾਭੇ ਦੀ ਧਰਤੀ ਨੂੰ ਚਾਰਜਨ ਲੱਗੇ ਨੇ ਗੁਰੂ ਪਾਸ਼ਾ ਆਪ ਇੱਥੇ ਆਏ ਨੇ ਤੇ ਗੁਰੂ ਪਾਸ਼ਾ ਦੀਆਂ ਖੁਸ਼ੀਆਂ ਸਾਰੇ ਨਾਭੇ ਦੇ ਲੋਕਾਂ ਨੇ ਵੀ ਆਸ ਪ੍ਰਾਪਤ ਰਹੀਆਂ ਸੰਗਤਾਂ ਨੇ ਆਪਣੀ ਝੋਲੀ ਵਿੱਚ ਪਾਈਆਂ ਸਮਾਂ ਨਾਭੇ ਵਸੀਆਂ ਨੂੰ ਤੇ ਸਮੁੱਚੇ ਪ੍ਰਬੰਧਕਾਂ ਨੂੰ ਵਧਾਈ ਦੇਣੀ ਚਾਹੁੰਦਾ ਤੇ ਧੰਨਵਾਦ ਵੀ ਕਰਨਾ ਚਾਹੁੰਦਾ ਤੁਹਾਨੂੰ ਕਿੰਨਾ ਭੇ ਆਏ ਨੇ ਬਹੁਤ ਬਹੁਤ ਧੰਨਵਾਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦੇ ਖਾਤਰ ਆਪਣੀ ਸ਼ਹੀਦੀ ਦਿੱਤੀ ਨਗਰ ਕੀਰਤਨ ਸ਼ਾਮ ਦੀ ਧਰਤੀ ਤੋਂ ਚੱਲ ਕੇ ਨਾਭਾ ਵਿਖੇ ਗੁਰਦੁਆਰਾ ਪੰਬਾ ਜੀ ਦਾ ਤਾਲ ਸਿੰਘ ਜੀ ਥੂੜਿਆਂ ਵਾਲਾ ਵਿਖੇ ਪਹੁੰਚਿਆ ਸਮੂਹ ਸਾਹਿਬ ਸੰਗਤਾਂ ਨੂੰ ਇਸ ਪਵਿੱਤਰ ਦਿਨ ਦੇ ਉੱਤੇ ਲੱਖ ਲੱਖ ਵਧਾਈ ਅਤੇ ਪ੍ਰਮਾਤਮਾ ਅਗੇ ਅਰਦਾਸ ਕਰਦੇ ਆਂ ਕਿ ਜਿਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਨੁੱਖੀ ਅਧਿਕਾਰਾਂ ਦੇ ਖਾਤਰ ਸ਼ਹੀ ਸਾਨੂੰ ਵੀ ਉਸਤਾਰ ਨਹੀਂ ਬਣਨਾ ਚਾਹੀਦਾ ਸਾਨੂੰ ਵੀ ਸੋਚ ਤੇ ਪਹਿਰਾ ਦੇਣਾ ਚਾਹੀਦਾ ਧੰਨਵਾਦ ਵਹਿਗੁਰੂ ਜੀ ਕਾ ਖਾਲਸਾ ਵਹਿਗੁਰੂ ਜੀ ਕੀ ਫਤਿਹ ਅਸੀਂ ਇਸ ਤਾਬਲੀ ਨੂੰ ਵੱਰ ਚੜ੍ਹ ਕੇ ਮਨਾ ਰਹੇ ਹਾਂ ਸਾਰੇ ਲੋਕਾਂ ਦਾ ਉਤਸ਼ਾਹ ਹੈ ਇਸ ਤਰ੍ਹਾਂ ਹੀ ਲੋਕ ਗੁਰੂ ਘਰ ਨਾਲ ਜੁੜੇ ਰਹੇ ਹਨ ਵਹਿਗੁਰੂ ਜੀ ਕਾ ਖਾਲਸਾ ਵਹਿਗੁਰੂ